ਦੂਸਰਾ ਜੋ ਮੈਨੂੰ ਅਨੁਭਵ ਹੋਇਆ, ਜੋ ਝਲਕ ਮਿਲੀ ਹੈ ਉਸ ਅਕਾਲ ਦੀ, ਨਹੀਂ ਕਹਿ ਸਕਦਾ। ਮੈਂ ਫਿਰ ਅਰਜ਼ ਕਰਾਂ, ਜਿਸ ਵਕਤ ਮਨੁੱਖ ਦਾ ਮਨ ਅਕਾਲ ਦੇ ਚ ਆਉਂਦਾ ਹੈ, ਕਥਾ ਨਹੀਂ ਹੋ ਸਕਦੀ, ਕੀਰਤਨ ਨਹੀਂ ਹੋ ਸਕਦਾ। ਉਸੇ ਨੂੰ ਸਮਾਧੀ ਕਹਿੰਦੇ ਨੇ। ਧਾਰਨਾ, ਧਿਆਨ, ਸਮਾਧੀ। ਉਸੇ ਨੂੰ ਕਿਹਾ, ਸੁਣੀਏ ਮੰਨੀਏ ਮਨ ਕੀਤਾ ਭਾਵ, ਸਰਵਨ ਮਨਨ ਨਿਧਿਆਸਨ। ਜਦ ਆਪਣੇ ਆਸਣ ਵਿੱਚ ਟਿਕ ਗਏ, ਨਿੱਜੀ ਆਸਣ ਦੇ ਚ ਲੀਨ ਹੋ ਗਏ, ਹੁਣ ਕੀ ਬੋਲਣਾ? ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਇਹ ਬੋਲਣਾ ਤੇ ਰੋਣਾ ਉਨੇ ਚਿਰ ਤੱਕ ਹੈ ਜਿੰਨੇ ਚਿਰ ਤੱਕ ਮੂੰਹ ਖਾਲੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਕਿਸੇ ਕਿਸੇ ਵਕਤ ਮੈਂ ਰੋਣਾ ਬੰਦ ਕਰਦਾ। ਕਦੋਂ? ਕਹਿੰਦਾ, ਜਦ ਮੇਰਾ ਮੂੰਹ ਨਿਵਾਲੇ ਨਾਲ ਭਰਿਆ ਹੁੰਦਾ ਹੈ, ਮਿਠਾਈ ਨਾਲ ਭਰਿਆ ਹੁੰਦਾ ਹੈ, ਫਿਰ ਮੈਂ ਕੁਝ ਆਵਾਜ਼ ਕਰਾਂ, ਕੁਝ ਬੋਲਾਂ।